ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਹਿਲਾਂ ਸਾਰੇ ਆਗੂ ਸਾਹਿਬਾਨਾਂ ਨੇ ਸਾਰੀਆਂ ਗੱਲਾਂ ਸੰਖੇਪ ਦੇ ਵਿੱਚ ਦੱਸ ਹੀ ਦਿੱਤੀਆਂ ਨੇ, ਤੇ ਆਪਾਂ ਵੀਰੋ ਜੋ ਅੱਜ ਦਾ ਇਹ ਪ੍ਰੋਗਰਾਮ ਆ, ਉਹ ਕਰਨ ਦੀ ਲੋੜ ਕਿਉਂ ਪਈ? ਕਿਉਂਕਿ ਜਿਹੜੀਆਂ ਕਿਸਾਨੀ ਮੰਗਾਂ ਤੀਆਂ, ਜਦੋਂ ਸੈਂਟਰ ਸਰਕਾਰ ਸੱਤਾ ਦੇ ਵਿੱਚ ਆਈ ਆ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਬੜੇ ਬੜੇ ਲਾਰੇ ਲਾਏ ਤੇ ਵਾਅਦੇ ਕੀਤੇ ਸੀ ਵੀ ਜਿਵੇਂ ਕਿ ਕਿਸਾਨਾਂ ਨੂੰ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਫਸਲਾਂ ਦਾ ਮੁੱਲ ਦਿੱਤਾ ਜਾਊਗਾ, ਸੰਪੂਰਨ ਕਰਜ਼ ਮਾਫੀ ਕੀਤੀ ਜਾਊਗੀ। ਪਰ ਇਹ ਸਾਰੀਆਂ ਗੱਲਾਂ ਦੇ ਉੱਤੋਂ ਸੈਂਟਰ ਦੀ ਭਾਜਪਾ ਸਰਕਾਰ ਮੁੱਕਰ ਚੁੱਕੀ ਆ, ਭੱਜ ਚੁੱਕੀ ਆ। ਤੇ ਆਪਾਂ ਨੂੰ ਪਤਾ ਵੀ ਸਰਕਾਰ ਦੀ ਨੀਤ ਅਤੇ ਨੀਤੀ ਦੋਨਾਂ ਦੇ ਵਿੱਚ ਫਰਕ ਆ, ਤਾਂ ਹੀ ਆਪਾਂ ਨਿਰਾਸ਼ ਹੋ ਕੇ ਇੱਥੇ ਸੜਕਾਂ ਦੇ ਵਿੱਚ ਉੱਤੇ ਆਏ ਆ। ਤੇ ਅਸੀਂ ਇਹ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਭਾਈ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਇੱਥੇ ਸੜਕਾਂ ਤੇ ਬੈਠਣ ਦਾ, ਨਾ ਹੀ ਅਸੀਂ ਕੋਈ ਇੰਨੇ ਵਿਹਲੇ ਆ ਵੀ ਅਸੀਂ ਸੜਕਾਂ ਦੇ ਉੱਤੇ ਰੁਲਣ ਦਾ ਸਾਨੂੰ ਕੋਈ ਕੰਮ ਧੰਦਾ ਹੈ ਨਹੀਂ। ਕਿਸਾਨ ਵੀ ਆਪਦੇ ਰੁਝੇਵਿਆਂ ਦੇ ਵਿੱਚੋਂ ਮਜਬੂਰ ਹੋ ਕੇ, ਦੁਖੀ ਹੋ ਕੇ ਇੱਥੇ ਸੜਕਾਂ ਦੇ ਉੱਤੇ ਆਏ ਨੇ। ਤੇ ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਆਪਣੇ ਕਿਸਾਨ ਵੀਰਾਂ ਦੇ ਉੱਤੇ, ਚਲੋ ਜਥੇਬੰਦੀਆਂ ਸਾਰੀਆਂ ਚੰਗੀਆਂ ਨੇ, ਕਿਸੇ ਦੇ ਲੜਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ, ਤੇ ਜਿਵੇਂ ਉਹ ਜਥੇਬੰਦੀਆਂ ਲੜ ਰਹੀਆਂ ਨੇ ਬਾਰਡਰ ਦੇ ਉੱਤੇ, ਤੇ ਸਰਕਾਰ ਵੱਲੋਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ, ਉਹਦੇ ਰੋਸ ਵਜੋਂ ਅੱਜ ਇੱਥੇ ਤਿੰਨ ਦਿਨਾਂ ਦੇ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਵੀਰੋ, ਮੈਂ ਤੁਹਾਨੂੰ, ਚਲੋ ਬਾਕੀ ਆਗੂਆਂ ਨੇ ਦੱਸ ਹੀ ਦਿੱਤਾ ਸੰਖੇਪ ਦੇ ਵਿੱਚ ਵੀ ਐਮਐਸਪੀ ਗਾਰੰਟੀ ਕਾਨੂੰਨ ਦਾ ਆਪਾਂ ਨੂੰ ਇਹ ਲੋੜ ਕਿਉਂ ਪਈ, ਕਿਉਂਕਿ ਜਿਵੇਂ ਆਪਣੀ ਥੋੜੇ ਜਿਹਾ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਡਾਕਟਰ ਸਵਾਮੀਨਾਥਨ ਰਿਪੋਰਟ ਦੇ ਬਾਰੇ, ਜਿਹੜਾ C2 plus 50% ਦਾ ਫਾਰਮੂਲਾ, C2 plus 50% ਦਾ ਫਾਰਮੂਲਾ ਹੈਗਾ ਕੀ ਆ, ਜੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ, ਜਿਵੇਂ ਕਿਸਾਨ ਦੀ ਜ਼ਮੀਨ ਦਾ ਠੇਕਾ, ਉਹਦੀ ਲਾਗਤ ਅਤੇ ਜਿੰਨਾ ਵੀ ਉਹਦੀ ਲੇਬਰ ਦੇ ਵਿੱਚ ਕਾਸਟ ਆਉਂਦੀ ਆ, ਸਾਰਾ ਕੁਝ ਮਿਲਾ ਕੇ ਜੇ ਮੰਨ ਲਓ 10,000 ਆਉਂਦਾ, ਤਾਂ ਆਪਣੀ ਮੰਗ ਆ ਵੀ ਆਪਾਂ ਨੂੰ ਡੇਢ ਗੁਣਾ ਦਿੱਤਾ ਜਾਵੇ, ਯਾਨੀ 15,000 ਦਿੱਤਾ ਜਾਵੇ। ਤੇ ਹੁਣ ਜੇ ਆਪਾਂ ਸਿੱਧਾ ਸਰਲ ਭਾਸ਼ਾ ਦੇ ਵਿੱਚ ਸਮਝੀਏ ਵੀ ਕਿਸੇ, ਮੰਨ ਲਓ ਆਪਾਂ ਦੁਕਾਨ ਕਰ ਲਈ, ਕਿਸੇ ਨੇ ਪਿੰਡਾਂ ਦੇ ਵਿੱਚ ਕੋਈ ਹੱਟੀ ਕਰ ਲਈ, ਤੇ ਉੱਥੇ ਹੱਟੀ ਦੇ ਵਿੱਚ ਲੱਖ ਰੁਪਏ ਦਾ ਸੌਦਾ ਪਾ ਲਿਆ। ਇਹ ਕੋਈ ਨਹੀਂ ਚਾਹੁੰਦਾ ਵੀ ਉਹਦਾ 80,000 ਦਾ ਵਿਕੇ ਜਾਂ 90,000 ਦਾ ਵਿਕੇ। ਉਹਦੇ ਬੱਚੇ ਤਾਂ ਪਲਨੇ ਨੇ ਜੇ ਉਹ 1.5 ਲੱਖ ਜਾਂ 1,40,000 ਦਾ ਵਿਕੇ। ਉਹੀ ਚੀਜ਼ ਆਪਾਂ ਕਹਿ ਰਹੇ ਹਾਂ, ਸਰਕਾਰ ਤੋਂ ਮੰਗ ਰਹੇ ਹਾਂ ਵੀ ਕਿਸਾਨ ਦੀ ਲੇਬਰ ਕਾਸਟ ਨੂੰ ਮਿਲਾ ਕੇ ਜਿਹੜਾ ਡੇਢ ਗੁਣਾ ਦਿੱਤਾ ਜਾਵੇ, ਉਹ ਆ ਸਵਾਮੀਨਾਥਨ ਰਿਪੋਰਟ। ਤੇ ਦੂਜੀ ਗੱਲ, ਜਿਹੜੀ ਸਰਕਾਰ ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ ਕਰਜ਼ ਮਾਫੀ ਦੇ ਉੱਤੇ, ਕਰਜ਼ ਮਾਫੀ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਨਾਲ ਚੜ੍ਹੀ ਹੋਈ ਆ ਜਿਹੜਾ, ਕਿਉਂਕਿ ਇਹ ਕਿਸਾਨਾਂ ਨੇ ਕੋਈ ਸ਼ੌਕ ਵਜੋਂ ਨਹੀਂ ਉਹ ਕਰਿਆ ਸੀ। ਕਿਸਾਨੀ ਲਾਹੇਵੰਦ ਧੰਦਾ ਸੀ, ਜਦੋਂ ਹਰੀ ਕ੍ਰਾਂਤੀ ਦਾ ਇਹਨਾਂ ਨੇ ਨਾਅਰਾ ਦਿੱਤਾ, ਉਦੋਂ ਲਾਹੇਵੰਦ ਧੰਦਾ ਸੀ, ਅੱਜ ਵੀ ਲਾਹੇਵੰਦ ਧੰਦਾ। ਪਰ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਇਹਨੂੰ ਘਾਟੇ ਦਾ ਸੌਦਾ ਬਣਾਇਆ ਗਿਆ ਤਾਂ ਕਿ ਕਾਰਪੋਰੇਟ ਘਰਾਣਿਆਂ ਨੂੰ ਆਪਣੀਆਂ ਜ਼ਮੀਨਾਂ ਦੇ ਉੱਤੇ ਕਾਬਜ਼ ਕੀਤਾ ਜਾਵੇ। ਇਹ ਸਾਰੀਆਂ ਗੌਰਮੈਂਟਾਂ ਦੀਆਂ ਚਾਲਾਂ ਨੇ। ਤੇ ਇਸ ਤਰ੍ਹਾਂ ਆਪਾਂ ਜਿਵੇਂ ਅੱਜ ਇਕੱਠੇ ਹੋਏ ਆ ਵੱਖ-ਵੱਖ ਜਥੇਬੰਦੀਆਂ ਦੇ ਵਿੱਚੋਂ, ਇਸੇ ਤਰ੍ਹਾਂ ਇਕੱਠੇ ਹੋ ਕੇ ਚੱਲਾਂਗੇ ਤੇ ਜਿੱਤ ਆਪਣੀ ਪੱਕੀ ਆ। ਤੇ ਇਹ ਚੀਜ਼ ਨੂੰ ਆਪਾਂ ਮੱਦੇਨਜ਼ਰ ਰੱਖੀਏ ਵੀ ਕੋਈ ਵੀ ਆਪਾਂ ਜਦੋਂ ਵੀ ਸੰਯੁਕਤ ਮੋਰਚਾ ਆਪਾਂ ਨੂੰ ਕੋਈ ਕਾਲ ਦਿੰਦਾ ਤਾਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਜੋ ਸੈਂਟਰ ਦੀਆਂ ਸਰਕਾਰਾਂ ਨੇ, ਜਿਹੜੇ ਸਰਕਾਰਾਂ ਨੂੰ ਸੋਚਣ ਨੂੰ ਮਜਬੂਰ ਕਰੀਏ ਵੀ ਕਿਸਾਨ ਹੁਣ ਇਕਮੁੱਠ ਹੋ ਚੁੱਕੇ ਨੇ ਤੇ ਇਹਨਾਂ ਨੂੰ ਇਹਨਾਂ ਦੇ ਹੱਕ ਦੇਣੇ ਪੈਣਗੇ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।